ਤੁਸੀਂ ਦੇਖ ਰਹੇ ਹੋ M H Punjab channel ਤੇ ਮੈਂ ਹਾਂ ਤੁਹਾਡਾ ਨਾਲ ਨੀਰੂ। ਪਿਛਲੇ ਦਿਨੀ ਪੂਰੇ ਹੀ ਪੰਜਾਬ ਭਰ ਦੇ ਵਿੱਚ ਪੰਜਾਬ ਨੂੰ ਹੜ੍ਹ ਦੀ ਮਾਰ ਵੱਜਦੀ ਹੈ ਤੇ ਪੰਜਾਬ ਜਿਹੜਾ ਹੜ੍ਹਗ੍ਰਸਤ ਹੁੰਦਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਆ ਵੱਖ-ਵੱਖ ਥਾਵਾਂ ਤੇ ਡਿਊਟੀਆਂ ਲਗਾਈਆਂ ਗਈਆਂ, ਚਾਹੇ ਉਹ ਐਮਐਲਏ ਹੋਣ, ਚਾਹੇ ਮੰਤਰੀ ਹੋਣ, ਤਾਂ ਜੋ ਉਹਨਾਂ ਪਿੰਡਾਂ ਨੂੰ ਜਿਹੜਾ ਮੁੜ ਤੋਂ ਪਹਿਲਾਂ ਵਾਂਗੂ ਖੜਾ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ, ਇਸ ਹੜ੍ਹ ਦੇ ਵਿੱਚ ਕਈ ਡੰਗਰ ਵੱਛੇ ਰੁੜਦੇ ਨੇ, ਕਈ ਪਰਿਵਾਰਾਂ ਦੇ ਜਿਹੜੇ ਜੀ ਇਸ ਹੜ੍ਹ ਦੇ ਵਿੱਚ ਰੁੜਦੇ, ਜਿਸ ਦੇ ਚਲਦਿਆਂ ਬਿਮਾਰੀਆਂ ਨਾ ਫੈਲਣ, ਇਸ ਨੂੰ ਲੈ ਕੇ ਜਿਹੜਾ ਸਫਾਈ ਅਭਿਆਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ Lal Chand Kataruchak ਹੋਣਾਂ ਦੇ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਸਰਪੰਚ ਤੇ ਆਮ ਆਦਮੀ ਪਾਰਟੀ ਦੀ ਪੂਰੀ ਹੀ ਵਲੰਟੀਅਰ ਜਿਹੜੀ ਇਸ ਸਫਾਈ ਅਭਿਆਨ ਦੇ ਵਿੱਚ ਯੋਗਦਾਨ ਦਿੰਦੀ ਹੋਈ ਨਜ਼ਰ ਆਈ ਹੈ। ਜਦੋਂ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਤੇ ਕੈਬਨਿਟ ਮੰਤਰੀ ਪੰਜਾਬ Lal Chand Kataruchak ਹੋਣਾਂ ਦਾ ਕਹਿਣਾ ਸੀਗਾ ਕਿ ਲਗਾਤਾਰ ਮਾਨ ਸਰਕਾਰ ਦੇ ਵੱਲੋਂ ਪੰਜਾਬ ਨੂੰ ਮੁੜ ਤੋਂ ਪਹਿਲਾਂ ਵਾਂਗੂ ਖੜਾ ਕਰਨ ਦੇ ਵਾਸਤੇ ਦਿਨ ਰਾਤ ਇੱਕ ਜਿਹੜੀ ਕੀਤੀ ਜਾ ਰਹੀ ਹੈ, ਜਿਸ ਤੇ ਚੱਲਿਆ ਚਲਦਿਆਂ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਤੇ ਉਹਨਾਂ ਪਿੰਡਾਂ ਦੇ ਵਿੱਚ ਇੱਕ ਇੱਕ ਲੱਖ ਰੁਪਇਆ ਮਾਨ ਸਾਹਿਬ ਦੇ ਵੱਲੋਂ ਦਿੱਤਾ ਗਿਆ, ਤਾਂ ਜੋ ਬਿਮਾਰੀਆਂ ਜਿਹੜੀਆਂ ਹੁਣ ਪਿਛਲੇ ਦਿਨ ਜਿਹੜਾ ਹੜ੍ਹ ਆਇਆ ਉਸ ਦੇ ਨਾਲ ਜਿਹੜੀਆਂ ਪਾਣੀ ਦੇ ਨਾਲ ਨਾ ਫੈਲਣ, ਗੰਦੇ ਪਾਣੀ ਦੇ ਨਾਲ, ਜਿਸ ਨੂੰ ਰੋਕਣ ਦੇ ਲਈ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ ਗਿਆ। ਇਸ ਮੌਕੇ ਕੀ ਕੁਝ ਕਹਿਣਾ ਕੈਬਨਿਟ ਮੰਤਰੀ ਪੰਜਾਬ Lal Chand Kataruchak ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ਬਾਨੀ।
ਅ, ਬਿਲਕੁਲ ਅ, ਮਾਨ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਸਮੁੱਚਾ ਅ, ਪੰਜਾਬ ਦਾ ਅ, ਜਿਹੜਾ ਉਹ ਸਰਕਾਰ ਹੈ, ਉਹ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਫਲੱਡ ਤੋਂ, ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਆ, ਪਿੰਡ ਨੇ ਖਾਸ ਕਰਕੇ, ਉਹਨਾਂ ਦੇ ਅੰਦਰ ਕਿਉਂਕਿ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਗਿਆ, ਸੋ ਉਸ ਨੁਕਸਾਨ ਦੀ ਭਰਪਾਈ ਲਈ ਆਪਣੇ ਆਪਣੇ ਚੈਨਲ ਤੋਂ ਅ, ਸਰਕਾਰ ਕੰਮ ਕਰ ਰਹੀ ਹੈ। ਅ, ਉਹਦੀਆਂ ਅ, ਹੋ ਰਹੀਆਂ ਨੇ ਗਿਰਦਾਵਰੀਆਂ ਹੋ ਰਹੀਆਂ ਨੇ ਸਪੈਸ਼ਲ, ਚਾਹੇ ਫਸਲ ਹੈ, ਚਾਹੇ ਕਿਸੇ ਦਾ ਘਰ ਟੁੱਟਿਆ, ਚਾਹੇ ਕਿਸੇ ਦੇ ਪਸ਼ੂ ਮਰੇ ਆ। ਪਰ ਹੁਣ ਸਭ ਤੋਂ ਵੱਡਾ ਸਵਾਲ ਇਸ ਸਮੇਂ ਦੇ ਦੌਰਾਨ ਇਹ ਹੈ ਕਿ ਜਿਹੜਾ ਆਪਣੇ ਫਲੱਡ ਦੇ ਪਾਣੀ ਕਰਕੇ ਕੋਈ ਮਹਾਮਾਰੀ ਨਾ ਫੈਲੇ, ਬਿਮਾਰੀ ਦੀ ਚਿੰਤਾ ਨੂੰ ਲੈ ਕੇ ਅ, ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਵੀ ਸਾਰੀਆਂ ਵਿਧਾਨ ਸਭਾਵਾਂ ਪੰਜਾਬ ਦੀਆਂ ਜਿਨ੍ਹਾਂ ਦੇ ਅੰਦਰ ਇਹ ਹੜ੍ਹਾਂ ਦਾ ਪਾਣੀ ਗਿਆ, ਉਹਨਾਂ ਪਿੰਡਾਂ 'ਚ ਚੇਚਾ ਜਾ ਕੇ ਚਾਹੇ ਕੋਈ ਮੰਤਰੀ ਹੈ, ਚਾਹੇ ਐਮਐਲਏ ਹੈ, ਚਾਹੇ ਕੋਈ ਚੇਅਰਮੈਨ ਹੈ, ਚਾਹੇ ਕੋਈ ਬੀਡੀਓ ਹੈ, ਚਾਹੇ ਕੋਈ ਮੈਡੀਕਲ ਟੀਮ ਦਾ ਕਰਮਚਾਰੀ ਅਧਿਕਾਰੀ ਹੈ, ਸਾਰੇ ਲੋਕਾਂ ਨੂੰ ਮਤਲਬ ਜਿਹੜਾ ਨਾਲ ਲੈ ਕੇ ਔਰ ਇਹ ਸਫਾਈ ਅਭਿਆਨ ਚਲਾਇਆ ਜਾਵੇ। ਸੋ ਅੱਜ ਫਿਰ ਦੁਬਾਰਾ ਮੈਂ ਸਰਹੱਦੀ ਪਿੰਡ ਖੋਜਕੀ ਚੱਕ, ਜਿਹੜਾ ਉਹ ਜਿਹਦੇ ਪਾਰ ਤੇਰਾਂ ਪਿੰਡ ਨੇ, ਇਹਨਾਂ ਦਾ ਧੁਰਾ ਖੋਜਕੀ ਚੱਕ, ਇੱਥੇ ਜਿਹੜਾ ਸਫਾਈ ਅਭਿਆਨ ਚਲਾਇਆ। ਬਹੁਤ ਸਾਰੇ ਪਿੰਡਾਂ ਦੇ ਅ, ਸਰਪੰਚ, ਨੌਜਵਾਨ, ਸਾਡੀਆਂ ਭੈਣਾਂ, ਮਾਵਾਂ ਇਸ ਨਗਰ ਦੀਆਂ ਆਪ ਵਲੰਟੀਅਰ ਹੋ ਕੇ ਸਫਾਈ ਅਭਿਆਨ 'ਚ ਹਿੱਸਾ ਲੈ ਰਹੇ ਆ। ਔਰ ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਹਰੇਕ ਉਹ ਪਰਿਵਾ- ਅ, ਪਿੰਡ, ਜਿਸ ਪਿੰਡ ਦੇ ਅੰਦਰ ਪਾਣੀ ਵੜ ਗਿਆ, ਫਲੱਡ ਦਾ ਨੁਕਸਾਨ ਹੋਇਆ, ਉਹਨਾਂ ਨੂੰ ਬਕਾਇਦਾ ਸਰਕਾਰ ਇੱਕ ਇੱਕ ਲੱਖ ਰੁਪਈਆ ਪਹਿਲੀ ਕਿਸ਼ਤ ਵਜੋਂ ਅ, ਦੇ ਰਹੀ ਹੈ, ਤਾਂ ਜੋ ਉੱਥੇ ਹੋਰ ਸਫਾਈ ਜਿਹੜੀ ਆ ਉਹ ਕੀਤੀ ਜਾ ਸਕੇ। ਸੋ ਅੱਜ ਅ, ਲਗਭਗ ਸਾਨੂੰ ਡੇਢ ਘੰਟਾ ਹੋ ਗਿਆ ਲੱਗੇ ਸਫਾਈ ਅਭਿਆਨ ਨੂੰ ਅ, ਚਾਲੂ ਕੀਤੇ ਹੋਏ, ਔਰ ਇਹ ਤੋਂ ਬਾਅਦ ਦੂਜੇ ਪਿੰਡਾਂ 'ਚ ਜਾਣਾ, ਬਾਕੀ ਥਾਵਾਂ ਤੇ ਵੀ ਟੀਮਾਂ ਲੱਗੀਆਂ ਨੇ ਸਾਡੀਆਂ ਵੱਖ-ਵੱਖ ਇੰਚਾਰਜਾਂ ਦੀ ਅਗਵਾਈ 'ਚ। ਸੋ ਫੋਗਿੰਗ ਮਸ਼ੀਨ ਤੁਸੀਂ ਦੇਖਿਆ, ਉਹ ਵੀ ਅ, ਚਲਾਈ ਜਾ ਰਹੀ ਹੈ ਮੱਛਰ ਨੂੰ ਮਾਰਨ ਦੇ ਲਈ। ਅ, ਜਿਹੜਾ ਸਪਰੇਅ ਕੀਤੀ ਜਾ ਰਹੀ ਹੈ, ਕੋਈ ਲਾਵਾ ਹੋਵੇ ਇਸ ਕਿਸਮ ਦਾ ਜਿਹਦੇ ਨਾਲ ਕੋਈ ਡਾਇਰੀਆ ਨਾ ਫੈਲੇ ਜਾਂ ਅ, ਡੇਂਗੂ ਵਗੈਰਾ ਨਾ ਫੈਲੇ। ਸੋ ਬੀਡੀਓ ਸਾਰੇ ਅ, ਅਧਿਕਾਰੀ ਅ, ਨਾਲ ਨੇ। ਸੋ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਸਫਾਈ ਅਭਿਆਨ ਨਿਰੰਤਰ ਜਾਰੀ ਰਹਿਣਾ ਚਾਹੀਦਾ। ਜਿਨ੍ਹਾਂ ਗਲੀਆਂ 'ਚ ਤੁਸੀਂ ਬਹਿੰਦੇ ਹੋ, ਖੜੋਂਦੇ ਹੋ, ਲੰਘਦੇ ਹੋ, ਵੜਦੇ ਹੋ, ਇਹਨਾਂ ਗਲੀਆਂ 'ਚ ਜਿਹੜਾ ਜੇ ਸਾਫ਼ ਸਫਾਈ ਹੋਏਗੀ ਤੇ ਤੁਹਾਡੀ ਤੰਦਰੁਸਤੀ ਰਹਿਣੀ ਹੈ, ਤੁਹਾਡੇ ਬੱਚਿਆਂ ਦੀ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਸਭ ਦੀ ਸਿਹਤ ਚੰਗੀ ਰਹੇਗੀ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਹਰੇਕ ਅ, ਪਰਿਵਾਰ, ਹਰੇਕ ਅ, ਮਨੁੱਖ ਜਿਹੜਾ ਉਹ ਸਫਾਈ ਅਭਿਆਨ ਦੇ ਵਿੱਚ ਵੀ ਹਿੱਸਾ ਪਾਵੇ। ਸੋ ਅੱਜ ਵੀ ਦਰਜਨਾਂ ਪਿੰਡਾਂ ਦੇ ਅੰਦਰ ਅਸੀਂ ਸਫਾਈ ਅਭਿਆਨ ਜਿਹੜਾ ਉਹ ਚਾਲੂ ਕੀਤਾ ਹੋਇਆ।